ਸੱਗੀ ਕਰਾ ਕੇ ਦੇ ਗਿਆ ਨੀ ਪੁੱਤ ਸਹੁਰੇ ਦਾ, ਫੁੱਲਾਂ ਦੀ ਲਾ ਗਿਆ ਸਾਈ। ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ ਕੇ ਨੌਕਰ ਨਾ ਜਾਈਂ ਵੇ। ਕਲਕੱਤਾ ਸੋਹਣੇ ਦਾ ਦੂਰ ਵਿਛੋੜਾ ਨਾ ਪਾਈਂ ਵੇ। ਟੀਕਾ ਕਰਾ ਕੇ ਦੇ ਗਿਆ ਨੀ ਪੁੱਤ ਸਹੁਰੇ ਦਾ, ਬਿੰਦੀ ਦੀ ਲਾ ਗਿਆ ਸਾਈ। ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ ਕੇ ਨੌਕਰ ਨਾ ਜਾਈਂ ਵੇ। ਕਾਂਟੇ ਕਰਾ ਕੇ ਦੇ ਗਿਆ ਨੀ ਪੁੱਤ ਸਹੁਰੇ ਦਾ, ਵਾਲੀਆਂ ਦੀ ਲਾ ਗਿਆ ਸਾਈ। ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ ਕੇ ਨੌਕਰ ਨਾ ਜਾਈਂ ਵੇ। ਕਲਕੱਤਾ ਸੋਹਣੇ ਦਾ ਦੂਰ ਵਿਛੋੜਾ ਨਾ ਪਾਈਂ ਵੇ। ਹਾਰ ਕਰਾ ਕੇ ਦੇ ਗਿਆ ਨੀ ਪੁੱਤ ਸਹੁਰੇ ਦਾ, ਕਾਂਠੀ ਦੀ ਲਾ ਗਿਆ ਸਾਈ। ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ ਕੇ ਨੌਕਰ ਨਾ ਜਾਈਂ ਵੇ। ਕਲਕੱਤਾ ਸੋਹਣੇ ਦਾ ਦੂਰ ਵਿਛੋੜਾ ਨਾ ਪਾਈਂ ਵੇ। ਧੰਨਵਾਦ।